ਸਰ ਆ ਪਿੰਡ ਟੀ ਦੇ ਵਿੱਚ ਗੁਰਦਵਾਰਾ ਸਿੰਘ ਸਭਾ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਜਿਹੜਾ ਦਾਖਲ ਹੋਇਆ ਸੀ ਕੀ ਕੁਝ ਮੰਗ ਲਾਓ ਸਾਰਾ ਤੇ ਕੀ ਕੁਝ ਕਾਰਵਾਈ ਇਹ ਅਸੀਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦਾਰ ਸਾਹਿਬ ਸਿੰਘ ਸਭਾ ਟੀ ਪਿੰਡ ਥਾਣਾ ਫਲੋਰ ਵਿੱਚ ਪਿੰਡਾ ਜਿੱਥੇ ਇੱਕ ਅਣਪਛਾਤਾ ਆਦਮੀ ਦਾਖਲ ਹੋਇਆ ਸੀ ਜੋ ਮੈਂ ਮੌਕੇ ਤੇ ਪੁਲਿਸ ਪਾਰਟੀ ਸਮੇਤ ਪੁੱਜੇ ਸੀ ਜਿਸ ਤੇ ਅਸੀਂ ਵੈਰੀਫਾਈ ਕੀਤਾ ਜੋ ਗਰੰਥੀ ਸਿੰਘ ਨੇ ਦੱਸਿਆ ਕਿ ਸਵੇਰ 5:30 ਵਜੇ ਦੀ ਨਿਤਨੇਮ ਦੀ ਅਰਦਾਸ ਹੋ ਰਹੀ ਸੀ ਤਾਂ ਇਹ ਅਣਪਛਾਤਾ ਆਤਮੀ ਗੁਰਦਾਸ ਸਾਹਿਬ ਜੀ ਜਦੋਂ ਦਾਖਲ ਹੋਇਆ ਇੰਨੇ ਵਾਈਪਰ ਨਾਲ ਜੋ ਨਿਸ਼ਾਨ ਸਾਹਿਬ ਤੇ ਉੱਤੇ 2-4 ਮਾਰੇ ਅਪਰੰਤ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ ਜੋ ਲੋਕ ਸੀ ਇਹਦੇ ਹੱਥ ਵਿੱਚ ਫੜਿਆ ਉਹ ਫਰਸ਼ ਦੇ ਉੱਪਰ ਮਾਰ ਰਿਹਾ ਸੀ ਤੇ ਜਿਹੜੀਆਂ ਗਲੀਚੇ ਚਾਦਰਾਂ ਵਿਛੀਆਂ ਸੀ ਉਹਨਾਂ ਨੂੰ ਉਥਲ-ਪੁਥਲ ਕੀਤਾ ਤੇ ਲੋਕ ਜਿਹੜਾ ਉਹ ਗ੍ਰੰਥੀ ਦੇ ਉੱਪਰ ਮਾਰਨ ਦੀ ਕੋਸ਼ਿਸ਼ ਕੀਤੀ ਜਿਸ ਨੂੰ ਜੋ ਮੌਕੇ ਤੇ ਸ਼ਰਧਾਲੂ ਸੀ ਉਹਨਾਂ ਨੇ ਇਸ ਨੂੰ ਹਟਾਤਾ ਜੋ ਇਹ ਬਾਹਰ ਨੂੰ ਖਿਸਕ ਗਿਆ ਉਪਰੰਤ ਉਹਨਾਂ ਇਹਦਾ ਨਾਮ ਪਤਾ ਪੁੱਛਿਆ ਜਿਸ ਨੇ ਆਪਣਾ ਨਾਮ ਗਣੇਸ਼ ਖੜਗਾ son of ਕੇਸ਼ਭਾ ਦਰਵਾਸੀ ਨੇਪਾਲ ਦੱਸਿਆ ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਕੋਈ ਲੇਬਰ ਦਾ ਕੰਮ ਕਰਦਾ ਸੀ ਜਿਸ ਨੂੰ ਅਸੀਂ ਹੁਣ ਅਰੈਸਟ ਕਰ ਲਿਆ ਜਿਸਦੇ ਬਰ ਖਿਲਾਫ ਮੁਕੱਦਮਾ ਦਰਜ ਕਰ ਰਿਹਾ ਇਹ ਅੰਦਰ ਕੋਈ ਇਹਨੇ ਦਿੱਤਾ ਗਲੀਚੇ ਵਗੈਰਾ ਸੀਗੇ ਉਹ ਵੀ ਉਤਰ-ਪੁਤਲ ਕੀਤੇ ਹੈਗੇ ਨੰਗੇ ਸਿਰ ਦਾਖਲ ਹੋਇਆ ਜਾਂ ਟਗਿਆ ਹੋਇਆ ਹਾਂ ਜੀ ਇਹ ਨੰਗੇ ਸਿਰ ਦਾਖਲ ਹੋਇਆ ਜੋ ਪਹਿਲਾਂ ਤੋਂ ਇਹਨੇ ਚਪਲ ਉਤਾਰੀ ਹੋਈ ਸੀ ਇਸ ਤੋਂ ਵੱਧ ਹੋਰ ਕੋਈ ਇਹਨੇ ਐਕਟ ਨਹੀਂ ਕੀਤਾ ਕਿ ਕੀ ਕਾਰਵਾਈ ਕੀਤੀ ਹੈ ਜੀ ਤੇ ਅਸੀਂ 298 ਬੀ ਐਨ ਐਸ ਦੀ ਸੈਕਸ਼ਨ ਤਹਿਤ ਕੇਸ ਰਜਿਸਟਰ ਕਰਦੇ ਆ ਇਹਦੇ ਵਿੱਚ ਜਿਸ ਨੂੰ ਅਸੀਂ ਅਰੈਸਟ ਕਰ ਰਹੇ ਹਾਂ ਇਹਨੂੰ ਕੋਰ ਵਿੱਚ ਪੇਸ਼ ਕੀਤਾ ਜਾਵੇਗਾ। ਸੋ ਵਾਹਿਗੁਰੂ ਜੀ ਕੀ ਫਤਿਹ ਸਭ ਬਹੁਤ ਪਿਆਰੀ ਸਾਧ ਸੰਗਤ ਜੀ ਉਸਰੇ ਨੇਤਨੋਂ ਜੀ ਦਾਸ ਵੇਲੇ ਮੈਂ ਅਰਦਾਸ ਕਰੀ ਜਾਂਦਾ ਸੀਗਾ ਇਹ ਜਿਹੜਾ ਆਦਮੀ ਆ ਇਹ ਸਵੇਰ ਮੇਨ ਗੇਟ ਦੀ ਜਿਹੜੀ ਐਂਟਰੀ ਆ ਉਧਰ ਦੀ ਆਇਆ ਏ ਪਹਿਲਾਂ ਨਿਸ਼ਾਨ ਸਾਹਿਬ ਨਾਲ ਛੇੜਖਾਨੀਆਂ ਕਰਦਾ ਰਿਹਾ ਫਿਰ ਜੋ ਗ੍ਰੇਲਾਂ ਲੱਗੀਆਂ ਨੇ ਮੇਨ ਗੇਟ ਤੇ ਉਸ ਤੇ ਇਹਨੇ ਛੇੜਖਾਨੀ ਕੀਤੀ ਆ ਮੈਂ ਅਰਦਾਸ ਬੇਨਤੀ ਕਰੀ ਜਾਂਦਾ ਸੀ ਸੰਗਤ ਖੜੀ ਸੀ ਤੇ ਜਿਹੜਾ ਆਪਾਂ ਤਾਲਾ ਲਾਣੇ ਆ ਦਰਵਾਜ਼ੇ ਨੂੰ ਤਾਲਾ ਲਾਉਣੇ ਆ ਉਹ ਨਾਲ ਹੀ ਗੇਟ ਦੇ ਖੋਲ ਕੇ ਰੱਖ ਦਈਦਾ ਪਹਿਲਾ ਇਹ ਆਇਆ ਵਾ ਉਸ ਤਾਲੇ ਨੂੰ ਇਹਨੇ ਦੋ ਤਿੰਨ ਵਾਰੀ ਛੇੜਿਆ ਵਾ ਛੇੜਕਾ ਨਹੀਂ ਕੀਤੀ ਉਹਦੇ ਨਾਲ ਫਿਰ ਇਹ ਬੈਠਾ ਵਾ ਫਿਰ ਇਹ ਉੱਠ ਗਿਆ ਵਾ ਉਸ ਤਾਲੇ ਨੂੰ ਇਹਨੇ ਚਲਾ ਕੇ ਮਾਰਿਆ ਵਾ ਤੇ ਫਿਰ ਮੈਂ ਅਰਦਾਸ ਬੇਨਤੀ ਕਰੀ ਜਾਨਾ ਵਾ ਮੈਨੂੰ ਬਾਅਦ ਚ ਸੰਗਤ ਦੇ ਦੱਸਿਆ ਵਾ ਇਹ ਜਦੋਂ ਬਾਹਰ ਆਉਣ ਲੱਗਾ ਵਾ ਇਹਨੇ ਐ ਕਰਕੇ ਦੋ ਤਿੰਨ ਵਾਰੀ ਦਾ ਖੁੱਤੇ ਮਾਰੇ ਮੈਟ ਨੂੰ ਫਿਰ ਇਦਾਂ ਕਰਕੇ ਸਾਰਾ ਮੈਟ ਜਿਹੜਾ ਖਿਲਾਰ ਗਿਆ ਏ ਤੇ ਫਿਰ ਅਰਦਾਸ ਬੇਨਤੀ ਤੋਂ ਬਾਅਦ ਮੈਂ ਹੁਕਮ ਨਵਾ ਲੈਣ ਲੱਗਾ ਤੇ ਮਾਤਾ ਜੀ ਕਹਿੰਦੇ ਭਾਈ ਜੀ ਵੀ ਇਦਾਂ ਕਰਕੇ ਵੀ ਉਹ ਕੁਝ ਇਤਾਂ ਮਦਪਾ ਗਿਆ ਸ਼ਰਕਤਾ ਕਰਕੇ ਗਿਆ ਵਾ ਤੇ ਸਾਨੂੰ ਪੂਰਾ ਯਕੀਨ ਹੈ ਸੀਗਾ ਵੀ ਇਹ ਸੰਗਤ ਸੀਗੀ ਜਾਂ ਉਸ ਟਾਈਮ ਅਸੀਂ ਆਪ ਸੀਗੇ ਦਰਬਾਰ ਦੇ ਵਿੱਚ ਤਾਂ ਕਰਕੇ ਬਚਾਅ ਹੋ ਗਿਆ ਨਹੀਂ ਤਾਂ ਇਹ ਪੂਰਾ ਬੇਅਦਵੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਆ ਜੋ ਕਿ ਪਹਿਲਾਂ ਇਹਨੇ ਦੇਖਿਆ ਵੀ ਅੰਦਰ ਸਾਰੇ ਹੈਗੇ ਆ ਤੇ ਦੋ ਤਿੰਨ ਵਾਰੀ ਪਹਿਲਾਂ ਇਹ ਗੀੜੇ ਕੱਢਦਾ ਰਿਹਾ ਬਾਹਰ 메ਨ ਗੇਟ ਤੇ ਗੀੜੇ ਕੱਢਿਆ ਇਹਨੇ ਫਿਰ ਜਦੋਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਬੀਬੀਆਂ ਨੇ ਕਹਿੰਦੀਆਂ ਬੀਬੀਆਂ ਕਹਿੰਦੀਆਂ ਭਾਈ ਜੀ ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ ਜਦੋਂ ਅਸੀਂ ਬਾਹਰ ਗਏ ਆ ਤਾਂ ਇਹ ਬੰਦਾ ਜੇ ਇਹ ਢਾੜਾ ਕੱਢ ਕੇ ਇਧਰ ਸਕੂਲ ਵਾਲੀ ਸਾਈਡ ਚਲੇ ਗਿਆ ਸੀਗਾ ਤੇ ਨਿਤਨੇਮ ਵੇਲੇ ਇੱਕ ਮੁੰਡਾ ਸੀ ਸਾਡੇ ਨਾਲ ਉਹਨੂੰ ਮੈਂ ਕਿਹਾ ਮੈਂ ਕਿਹਾ ਤੁਸੀਂ ਮੋਟਰਸਾਈਕਲ ਲੈ ਕੇ ਆਓ ਆਪਾਂ ਇਹਨਾਂ ਨੂੰ ਫੜਨਾ ਚਾਹੀਦਾ ਉਹ ਕਹਿੰਦਾ ਕਿੰਦਾ ਭਾਈ ਜੀ ਚਲੋ ਮੈਂ ਮੋਟਰਸਾਈਕਲ ਲੈ ਕੇ ਆਉਣਾ ਤੇ ਉਹ ਕੁਦਰਤੀ ਇਹ ਮੋਟਰਸਾਈਕਲ ਲੈਣ ਗਿਆ ਵਾ ਤੇ ਮੈਂ ਕੁਦਰਤੀ ਮੈਂ ਕਿਹਾ ਮੈਂ ਇਧਰ ਵੀ ਜਾ ਕੇ ਦੇਖਦਾ ਵਾਂ ਇਹਨੇ ਕੀ ਕੀਤਾ ਜਦੋਂ ਇਹ ਢਾੜਾ ਕੱਢ ਕੇ ਸਕੂਲ ਦੇ ਦੂਸਰਾ ਗੇਟ ਹੈ ਜਿਹੜਾ ਆਪਣਾ ਗੁਰਦੁਆਰੇ ਸਾਹਿਬ ਦਾ ਇਹ ਉਧਰ ਦੀ ਇਹਨੇ ਤੇ ਕੁਦਰਤੀ ਜਦੋਂ ਇੱਧਰ ਤੇ ਮੈਂ ਜਾਣ ਲੱਗਾ ਵਾਂ ਸੰਗਤ ਇੱਧਰ ਦੀ ਕ੍ਰੋਸ ਹੋਣ ਲੱਗੀ ਆ ਤੇ ਸੰਗਤ ਭੱਜ ਕੇ ਵਾਪਸ ਆਈ ਆ ਸੰਗਤ ਕਹਿੰਦੀ ਬਾਬਾ ਜੀ ਉਹ ਇੱਧਰਲੇ ਗੇਟ ਵੀ ਆ ਗਿਆ ਤੇ ਉਹ ਕੁਦਰਤੀ ਜਦੋਂ ਮੈਂ ਜਾ ਕੇ ਖੜਿਆ ਤੇ ਇੱਧਰਲੇ ਗੇਟ ਅੱਗੇ ਉਹ ਖੜਾ ਹੋਇਆ ਸੀਗਾ ਤੇ ਕਹਿੰਦਾ ਭਾਵੇਂ ਆ ਕਿ ਉਹਨੇ ਬਾਅਦ ਚ ਜਦੋਂ ਇੱਧਰਲੇ ਗੇਟ ਤੋਂ ਨਹੀਂ ਗਿਆ ਇਹ ਉੱਪਰ ਦੀ ਆ ਕੇ ਇੱਧਰਲੇ ਗੇਟ ਤੋਂ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਆ ਨੇ ਤੇ ਬਾਅਦ ਚ ਇਹਨੂੰ ਅਸੀਂ ਫੜ ਲਿਆ ਆ ਬਾ ਫਿਰ ਜੋ ਵੀ ਕਾਰਵਾਈ ਹੋਈ ਆ ਕਮੇਟੀ ਨੇ ਤੇ ਅਸੀਂ ਕੀਤੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ ਸਿੰਘ ਸਾਹਿਬ ਤੇ ਤੁਹਾਡਾ ਨਾਮ ਜੀ ਮੇਰਾ ਨਾਮ ਹੈਗਾ ਜੀ ਗੋਬਿੰਦ ਸਿੰਘ ਹਾਂ ਠੀਕ ਤੇ ਦੂਸਰਾ ਇਹ ਵੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਆ ਕਿ ਜੋ ਇਹੋ ਜਿਹੇ ਆ ਇਹ ਬਾਅਦ ਵਿੱਚ ਪੋਟਾ ਵੀ ਖਾ ਲੈਂਦੇ ਆ ਤੇ ਇਹ ਦੱਸਦੇ ਹੈ ਨਹੀਂਗੇ ਜਦੋਂ ਬਾਅਦ ਵਿੱਚ ਇਹ ਫੜੇ ਜਾਂਦੇ ਆ ਤੇ ਇਹ ਜਿਹੜੇ ਕਿ ਆਪਣੇ ਮਤਬੁੱਧੀਆਂ ਦੀਆਂ ਕੋਸ਼ਿਸ਼ਾਂ ਕਰਦੇ ਆ ਵੀ ਸਾਨੂੰ ਕੋਈ ਪਤਾ ਨਹੀਂਗਾ ਜੀ ਅਸੀਂ ਪਾਗਲ ਆ ਤੇ ਜਨਤਾ ਵੀ ਕਹਿਣ ਲੱਗ ਜਾਂਦੀ ਹੈ ਜੀ ਇਹ ਸਿਧਰੇ ਆ ਇਹਨਾਂ ਦਾ ਕੋਈ ਕਸੂਰ ਨਹੀਂ ਪਰ ਇਹੋ ਜਿਹੇ ਸਿਧਰਿਆਂ ਨੂੰ ਰੇਲ ਗੱਡੀਆਂ ਨਹੀਂ ਦੀਦੀਆਂ கரੰਟ ਵਾਲੀਆਂ ਤਾਰਾਂ ਨਹੀਂ ਦੀਦੀਆਂ ਖੂਨ ਹੀ ਦੀਦੇ ਛੱਪੜ ਨਹੀਂ ਦੀਦੇਗੇ ਇਹੋ ਜਿਹਾਂ ਨੂੰ ਗੁਰੂਕਾਰੀ ਦੀਦੇ ਆ ਬੇਦਵੀਆਂ ਕਰਨ ਵਾਸਤੇ ਹੋਰ ਵੀ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵਾਂ ਜੋ ਕਿ ਪੰਜਾਬ ਦੇ ਗੁਰਦੁਆਰੇ ਆ ਸਾਰਿਆਂ ਨੂੰ ਇਹੋ ਬੇਨਤੀਆਂ ਕਰਦਾ ਵਾਂ ਵੀ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਸੇਫ ਰਹੋ ਤੇ ਕਿਉਂਕਿ ਇਹੋ ਜਾਂ ਤੋਂ ਸੰਕੇਤ ਹੋਵੋ ਜੋ ਕਿ ਇਹੋ ਜੇ ਤਾਂ ਬੇਦਵੀਆਂ ਕਰ ਜਾਂਦੇ ਆ ਨਾ ਬਾਅਦ ਵਿੱਚ ਗ੍ਰੰਥੀ ਤੇ ਤੇ ਕਮੇਟੀ ਤੇ ਪ੍ਰਭਾਵ ਪੈਂਦਾ ਏ ਹੁਣ ਤੁਸੀਂ ਆਪ ਵੀ ਦੱਸੋ ਨਿਤਨੇ ਦੇ ਟਾਈਮ ਵੇਲੇ ਇਹ ਆ ਗਿਆ ਨੇਤਰ ਨੇ ਆਪਣੇ ਟਾਈਮ 'ਤੇ ਆ ਗਿਆ ਏ ਆਪਾਂ ਨੇ ਇਤਨੇ ਤੋਂ ਬਾਅਦ ਨਾਲ ਦੀ ਨਾਲ ਜਿੰਦਰਾ ਵੀ ਨਹੀਂ ਲਾ ਸਕਦੇ ਦਰਬਾਰ ਨੂੰ ਅਗਲੇ ਕਹਿਣਗੇ ਬਾਬਾ ਜੀ ਹਾਲੇ ਤਾਂ ਸੰਗਤ ਆਈ ਜਾਂਦੀ ਆ 24 ਘੰਟੇ ਤੇ ਗ੍ਰੰਥੀ ਨਿਗਾਹ ਰੱਖ ਵੀ ਨਹੀਂ ਸਕਦਾ ਕਿਉਂਕਿ ਬਾਥਰੂਮ ਵੀ ਮੰਨ ਲਓ ਜੇ ਬਾਥਰੂਮ ਵੀ ਜਾਣਾ ਇਹੋ ਜਿਹਾ ਆ ਕੇ 2 ਮਿੰਟਾਂ 'ਚ ਬੇਅਦਵੀ ਕਰਕੇ ਜਾਊਗਾ ਤੇ ਤੁਸੀਂ ਦੱਸੋ ਇਹੋ ਜਿਹਾ ਤਾਂ ਕੀ ਕੀਤਾ ਜਾਵੇ ਮੈਂ ਤਾਂ ਇਹੋ ਸੰਕੇਤ ਬੇਨਤੀ ਕਰਦਾ ਵਾਂ ਵੀ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਕਮੇਟੀ ਨੂੰ ਵੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਵੀ ਜਿੰਨਾ ਵਾਦ ਤੋਂ ਵਾਦ ਸੰਕੇਤ ਹੁੰਦਾ ਮਹਾਰਾਜ ਦੀ ਆਪਾਂ ਰੱਖੀ ਰੱਖੀਏ ਇਹੋ ਜੇ ਬਾਅਦ ਵਿੱਚ ਕੁਛ ਵੀ ਨਹੀਂ ਦੱਸਦੇ ਆ ਕਿੱਥੋਂ ਆਏ ਆ ਕਿੱਥੋਂ ਗਏ ਆ ਇਹਨੂੰ ਸਵੇਰ ਦਾ ਇਹ ਪੁੱਛਿਆ ਜਾਂਨੇ ਆ ਕਿ ਭਾਈ ਦੱਸ ਦੇ ਦੋ ਕਿੱਥੋਂ ਆਇਆ ਕਦੇ ਨੇਪਾਲ ਕਦੇ ਜੂਪੀ ਕਦੇ ਬਿਹਾਰ ਇਹ ਕੁਛ ਵੀ ਨਹੀਂ ਦੱਸ ਰਿਹਾ ਜੀ ਦੱਸੋ ਇਹ ਬੇਨਤੀਆਂ ਮੇਰੀਆਂ ਜੋ ਆ ਇਹ ਸੰਗਤ ਪ੍ਰਵਾਨ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇਖੇ ਦੇ ਅੱਧ ਵੀ ਕਰਨ ਦਾ ਮਾਮਲਾ ਸਾਹਮਣੇ ਆਇਆ ਕੀ ਸਾਰਾ ਮਾਮਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਨੂੰ ਗੁਰਦੁਆਰਾ ਅਲਗੋਆਲੇ ਨੇ ਸਵੇਰੇ ਟੈਲੀਫੋਨ ਕਰਕੇ ਸੱਦਿਆ ਕਿ ਅਸੀਂ ਇੱਕ ਬੰਦਾ ਫੜਿਆ ਆ ਜਿਹੜਾ ਗੁਰਦੁਆਰੇ ਸਵੇਰੇ ਗੁਰਦੁਆਰੇ ਦੇ ਅੰਦਰ ਹਾਜ਼ਰ ਹੋ ਗਿਆ ਤੇ ਜਦੋਂ ਮੈਂ ਗਿਆ ਮੈਂ ਜਾ ਕੇ ਦੇਖਿਆ ਤੇ ਉਹ ਬੰਦੇ ਬਲ ਤੇ ਇਹਨਾਂ ਨੇ ਫੜਿਆ ਸੀਗਾ ਬੰਦੇ ਨੂੰ ਤੇ ਜਦੋਂ ਉਹਦਾ ਉਸੇ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦਾ ਬੰਦਾ ਦਸੀ ਜਾਂਦਾ ਨੇ Nepal ਦਾ ਆ ਕਹਿੰਦੇ ਕਿਸੇ ਪਾਸੇ ਦਾ ਦਾਦਾ ਉਹ ਕਈ ਨੀਜ਼ਾਤ ਅਰੇ ਆ ਤੇ ਬਾਅਦ ਦੇ ਵਿੱਚ ਜਦੋਂ ਮੈਂ ਬਾਕੀ ਸਰਕਾਰ ਤੋਂ ਬੇਨਤੀ ਕਰਦਾ ਹਾਂ ਵੀ ਜਿਹੜੇ ਬੰਦੇ ਬਾਹਰਲੇ ਸੂਬਿਆਂ ਦੇ ਆਉਂਦੇ ਆ ਉਹਨਾਂ ਨੂੰ ਚੈੱਕ ਕਰਕੇ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਵੇ ਜਾਂ ਉਹਨਾਂ ਦਾ ਕੋਈ ਵੀ ਕੋਈ ਹਸਪਤਾਲ ਹੋਵੇ ਜਿੱਥੇ ਵੀ ਹੋਵੇ ਪੰਚਾਇਤਾਂ ਨੂੰ ਜਿੱਥੇ ਕੋ ਪਿੰਡ ਦਾ ਬਾਹਲਾ ਰਹਿੰਦਾ ਹੋਵੇ ਤਾਂ ਪੰਚਾਇਤਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪਿੰਡ ਦਾ ਕਿਹੜੇ ਕਿਹੜੇ ਸੂਬੇ ਦਾ ਬੰਦਾ ਇੱਥੇ ਪਿੰਡ ਕੋ ਪੰਚਾਇਤ ਕੋ ਆਇਆ ਤੇ ਉਹਦੀ ਨਿਸ਼ਾਨੀ ਹੋਣੀ ਚਾਹੀਦੀ ਆ ਦੂਜੀ ਗੱਲ ਪਤਾ ਹੀ ਨਹੀਂ ਲੱਗਾ ਬੰਦਾ ਕਿੱਥੇ ਜਾਏ ਕਿੱਥੇ ਦਾ ਨੇ ਉੱਤੋਂ ਨੇਪਾਲ ਦੱਸਦਾ ਬਾਕੀ ਸਰਕਾਰ ਤੋਂ ਬੇਨਤੀ ਕਰਦੇ ਆ ਤੇ ਜਿੰਨੇ ਵੀ ਗੁਰਦੁਆਰੇ ਸਨ ਪਾਉ ਬੰਦਾ ਆ ਗਿਆ ਜੀ ਪੁਲਿਸ ਦੇ ਹਵਾਲੇ ਕਰਾਤਾ ਜੀ ਤੇ ਜਦੋਂ ਮਤਲਬ ਕੋਈ ਵੀ ਗਲਤ ਬਾਤ ਹੋਵੇ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਬੰਦਾ ਤਾਂ ਚਲੋ ਅਸੀਂ ਕੌਸ ਨੂੰ ਫੜਾਈ ਦਿੱਤਾ ਤੇ ਪਰਚਾ ਵੀ ਕਹਿੰਦੇ ਅਸੀਂ ਦਰਜ ਕਰ ਦਵਾਂਗੇ ਬਾਕੀ ਇਹ ਆ ਵੀ ਬੇਨਤੀ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਹੈਗੇ ਆ ਕੋਈ ਵੀ ਗੁਰਦੁਆਰਾ ਕੋਈ ਮੰਦਿਰ ਆ ਸਾਰਿਆਂ ਦੇ ਹਫਾਜ਼ਤ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਮਤਲਬ ਭਾਈਚਾਰਾ ਬਣਿਆ ਰਹੇ ਤਾਂ ਕਿ ਵਿਗਾੜ ਕੋਈ ਇਹਦਾ ਹੱਲ ਲੱਭਿਆ ਜਾਵੇ ਇਸ ਕਰਕੇ ਘੋਦਵਾਰਾਂ ਨੂੰ ਦੇਖ ਪਾਉ ਜ਼ਰੂਰੀ ਆ ਤਾਂ ਕਿ ਲੜਾਈ ਝਗੜੇ ਹੋਣ ਦਾ ਡਰਿਆ ਇਸ ਕਰਕੇ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਭਾਈਚਾਰਾ ਸਾਡਾ ਜਿਹੜਾ ਬਹੁਤ ਚੰਗਾ ਪਿੰਡ ਦਾ ਇਹ ਇੱਕ ਦੂਜੇ ਦੀ ਗੱਲ ਮੰਨ ਲੈਂਦਾ ਬਾਈ ਕਰਜੀਖਾ ਖਾਲਸਾ ਵਾਜੀ